ਹੈਲੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਧੰਨਵਾਦ ਤੁਹਾਡਾ ਮੇਰੇ YouTube channel ਤੇ ਆਉਣ ਦਾ। ਮੇਰਾ ਅੱਜ ਦਾ ਬਲੌਗ ਹੈਗਾ ਆ, ਆਪਾਂ ਬਣਾਵਾਂਗੇ ਸੈਂਡਵਿਚ ਸਬਜ਼ੀਆਂ ਪਾ ਕੇ। ਆਪਾਂ ਸ਼ਿਮਲਾ ਮਿਰਚ ਕੱਟ ਲਵਾਂਗੇ ਛੋਟੀ ਛੋਟੀ ਬਰੀਕ ਬਰੀਕ ਕਰਕੇ, ਦੋ ਟਮਾਟਰ ਕੱਟ ਲਵਾਂਗੇ, ਦੋ ਪਿਆਜ਼ ਕੱਟ ਲਵਾਂਗੇ ਉਹ ਵੀ ਬਰੀਕ ਬਰੀਕ ਕਰਕੇ। ਇੱਕ ਆਪਾਂ ਕੌਲਾ ਲੈ ਲੈਣਾ ਵੱਡਾ, ਉਹਦੇ ਵਿੱਚ ਇਹ ਤਿੰਨੇ ਚੀਜ਼ਾਂ ਆਪਾਂ ਪਾ ਲੈਣੀਆਂ ਆ, ਮਿਕਸ ਕਰ ਲੈਣੀਆਂ ਆ ਆਪਾਂ। ਤਿੰਨਾਂ ਚੀਜ਼ਾਂ ਨੂੰ ਆਪਾਂ ਮਿਕਸ ਕਰ ਲਵਾਂਗੇ। ਫਿਰ ਇਹਦੇ ਵਿੱਚ ਆਪਾਂ ਪਾਵਾਂਗੇ ਸੂਜੀ। ਸੂਜੀ ਦੇ ਆਪਾਂ ਤਿੰਨ ਚਾਰ ਚਮਚ ਪਾਵਾਂਗੇ ਇਹਦੇ ਵਿੱਚ। ਜਿਹੜਾ ਆਪਾਂ ਸਮਾਨ ਸਟੱਫ ਕੱਟਿਆ ਹੋਇਆ, ਇਹਦੇ ਵਿੱਚ ਆਪਾਂ ਤਿੰਨ ਚਾਰ ਚਮਚ ਸੂਜੀ ਐਡ ਕਰ ਦੇਵਾਂਗੇ। ਚੰਗੀ ਤਰ੍ਹਾਂ ਸੂਜੀ ਪਾ ਲਵਾਂਗੇ ਆਪਾਂ ਤਿੰਨ ਚਾਰ ਚਮਚ। ਇਹਨਾਂ ਨੂੰ ਹੁਣ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਸੂਜੀ ਨੂੰ ਨਾਲ ਆਪਣੀਆਂ ਜਿਹੜੀਆਂ ਜੋ ਵੀ ਦੋ ਤਿੰਨ ਸਬਜ਼ੀਆਂ ਨੇ, ਉਹਨਾਂ ਨੂੰ ਮਿਕਸ ਕਰ ਲਵਾਂਗੇ ਆਪਾਂ। ਸਬਜ਼ੀ ਤਾਂ ਇੱਕੋ ਹੀ ਹੈ, ਸ਼ਿਮਲਾ ਮਿਰਚ, ਦੋ ਟਮਾਟਰ, ਦੋ ਪਿਆਜ਼। ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲੈਣਾ। ਮਿਕਸ ਕਰਕੇ ਆਪਾਂ ਇਹਨੂੰ ਦਸ ਮਿੰਟ ਲਈ ਢੱਕ ਕੇ ਰੱਖ ਦੇਵਾਂਗੇ। ਪਰ ਆਪਾਂ ਇਹਨੂੰ ਵੱਡੇ ਭਾਂਡੇ 'ਚ ਪਾਵਾਂਗੇ, ਵੱਡਾ ਭਾਂਡਾ ਲਵਾਂਗੇ ਗੋਲ, ਕਿਉਂਕਿ ਸੂਜੀ ਫੁੱਲ ਜਾਂਦੀ ਆ। ਫਿਰ ਇਹ ਵਿੱਚ ਆਪਾਂ ਐਡ ਕਰਾਂਗੇ ਮਿਰਚ ਆਪਣੇ ਸਵਾਦ ਅਨੁਸਾਰ, ਲੂਣ ਵੀ ਆਪਣੇ ਸਵਾਦ ਅਨੁਸਾਰ, ਐਂਡ ਆਪਾਂ 'ਚ ਪਾਵਾਂਗੇ ਜੀਰਾ। ਜੀਰਾ ਤੇ ਆਪਾਂ ਹੁਣ ਸਾਰਾ ਕੁਛ ਮਿਕਸ ਕਰ ਲੈਣਾ ਆਪਾਂ ਚੰਗੀ ਤਰ੍ਹਾਂ ਇਸਨੂੰ। ਫਿਰ ਤੋਂ ਦੁਬਾਰਾ ਤੋਂ ਚੰਗੀ ਤਰ੍ਹਾਂ ਰਲਾ ਲਵਾਂਗੇ ਆਪਾਂ। ਇਹ ਆਪਣਾ ਚੰਗੀ ਤਰ੍ਹਾਂ ਮਿਕਸ ਕਰਕੇ ਆਪਣਾ ਸਟੱਫ ਬਹੁਤ ਵਧੀਆ ਬਣ ਗਿਆ ਬ੍ਰੈਡਾਂ ਵਿੱਚ ਪਾਉਣ ਲਈ। ਆਪਾਂ ਇਹਦੇ ਵਿੱਚ ਇੱਕ ਹੋਰ ਚੀਜ਼ ਪਾਵਾਂਗੇ, ਤੁਹਾਨੂੰ ਮੈਂ ਦੱਸਦੀ ਹਾਂ, ਵੇਟ ਕਰੋ, ਪਹਿਲਾਂ ਆਪਾਂ ਇਹਨੂੰ ਰਲਾ ਲਈਏ ਚੰਗੀ ਤਰ੍ਹਾਂ। ਤੁਸੀਂ ਇਹਦੇ ਵਿੱਚ ਘਰ ਦਾ ਕੱਢਿਆ ਹੋਇਆ ਮੱਖਣ ਵੀ ਪਾ ਸਕਦੇ ਆ। ਅੱਜ ਸਾਡੇ ਕੋਲ ਮੱਖਣ ਹੈ ਨਹੀਂ, ਇਸ ਲਈ ਆਪਾਂ ਜਿਹੜੇ ਦੁੱਧ ਦੇ ਉੱਪਰੋਂ ਕਰੀਮ ਲਾਈ ਦੀ ਹੈ ਨਾ, ਮਲਾਈ ਜਿਹੜੀ ਲਾਈ ਦੀ ਆਪਾਂ ਉਹ ਵਿੱਚ ਪਾਵਾਂਗੇ ਇਹਦੇ, ਤਾਂ ਜੋ ਵਧੀਆ ਟੇਸਟ ਆਊਗਾ ਆਪਾਂ ਨੂੰ। ਆਪਾਂ ਕੋਈ ਵੀ ਬਾਜ਼ਾਰੂ ਚੀਜ਼ ਨਹੀਂ ਪਾਉਣੀ, ਚੀਜ਼ ਵਗੈਰਾ ਨਹੀਂ ਪਾਉਣੀ, ਆਪਾਂ ਘਰ ਦੇ ਪਾਵਾਂਗੇ ਜਾਂ ਮੱਖਣ ਜਾਂ ਮਲਾਈ। ਆਪਾਂ ਅੱਜ ਮਲਾਈ ਪਾਈ ਆ, ਜਿਹੜੀ ਕਰੀਮ ਦੁੱਧ ਦੇ ਉੱਪਰ ਆਈ ਹੁੰਦੀ ਆ। ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ, ਚੰਗੀ ਤਰ੍ਹਾਂ ਰਲਾ ਲੈਣਾ ਇਹਨਾਂ ਨੂੰ ਆਪਾਂ। ਦੇਖੋ ਕਿੰਨਾ ਵਧੀਆ ਆਪਣਾ ਸਟੱਫ ਬਣ ਗਿਆ।
ਦੇਖੋ, ਐਨ ਵਧੀਆ ਹੋ ਗਿਆ ਆ। ਹੁਣ ਆਪਾਂ ਚੰਗੀ ਤਰ੍ਹਾਂ ਦੇਖ ਲਓ। ਹੁਣ ਆਪਾਂ ਲਵਾਂਗੇ ਬ੍ਰੈਡ। ਤੁਸੀਂ ਕੋਈ ਵੀ ਬ੍ਰੈਡ ਲੈ ਸਕਦੇ ਹੋ, ਨੋਰਮਲ ਵੀ ਅਤੇ ਵਧੀਆ ਵਾਲੇ ਵੀ। ਵੈਸੇ ਮੈਨੂੰ ਨੋਰਮਲ ਦੂਜੇ ਮਿਲੇ ਨੇ, ਜਿਹੜੇ ਮੋਟੇ ਬ੍ਰੈਡ ਹੁੰਦੇ ਉਹ ਜ਼ਿਆਦਾ ਵਧੀਆ ਹੁੰਦੇ ਟੋਸਟ ਲਈ। ਮੈਨੂੰ ਆਹ ਵਾਲੇ ਮਿਲੇ ਆ। ਇਹ ਵੀ ਬਰਾਊਨ ਬ੍ਰੈਡ ਵੀ ਵਧੀਆ ਆ, ਆਪਾਂ ਇਹਦੇ ਵਿੱਚ ਹੀ ਬਣਾਵਾਂਗੇ, ਬਹੁਤ ਵਧੀਆ ਬਣੂਗੀ ਇਹ 'ਚ ਵੀ। ਆਪਾਂ ਬ੍ਰੈਡਾਂ ਵਿੱਚ ਸਟੱਫ ਨੂੰ ਚੰਗੀ ਤਰ੍ਹਾਂ ਲਾ ਲਵਾਂਗੇ। ਚੰਗੀ ਤਰ੍ਹਾਂ ਆਪਾਂ ਸਮਾਨ ਵਧੀਆ ਤਰੀਕੇ ਨਾਲ ਲਾਉਣਾ, ਨਾ ਜ਼ਿਆਦਾ ਭਰਨਾ ਅਤੇ ਨਾ ਹੀ ਜ਼ਿਆਦਾ ਖਾਲੀ ਰੱਖਣਾ। ਵਧੀਆ ਤਰੀਕੇ ਨਾਲ ਬ੍ਰੈਡਾਂ ਵਿੱਚ ਆਪਾਂ ਆਪਣੀਆਂ ਸਬਜ਼ੀਆਂ ਭਰ ਲਵਾਂਗੇ ਚੰਗੀ ਤਰ੍ਹਾਂ, ਐਨ ਐਨ ਚੰਗੀ ਤਰ੍ਹਾਂ ਲਾ ਲੈਣਾ ਤਾਂ ਮਤਲਬ ਜ਼ਿਆਦਾ ਵੀ ਨਹੀਂ ਭਰਨਾ ਅਤੇ ਜ਼ਿਆਦਾ ਖਾਲੀ ਵੀ ਨਹੀਂ ਰੱਖਣਾ, ਐਨ ਪ੍ਰੋਪਰ ਪਾਉਣਾ ਆਪਾਂ ਵਧੀਆ ਤਰੀਕੇ ਨਾਲ। ਦੂਜਾ ਬ੍ਰੈਡ ਰੱਖ ਕੇ ਆਪਾਂ ਥੋੜ੍ਹਾ ਜਿਹਾ ਦਬਾ ਦੇਵਾਂਗੇ ਉੱਤੇ, ਦੱਬਾਂਗੇ ਥੋੜ੍ਹਾ ਜਿਹਾ ਤਾਂ ਕਿ ਜੁੜ ਜਾਵੇ। ਇਸ ਤਰ੍ਹਾਂ ਆਪਾਂ ਇੱਕ ਇੱਕ ਕਰਕੇ ਸਾਰੇ ਬ੍ਰੈਡ ਭਰ ਲੈਣੇ ਆ। ਸਾਰੇ ਬ੍ਰੈਡਾਂ ਵਿੱਚ ਆਪਾਂ ਇਸੇ ਤਰ੍ਹਾਂ ਸਬਜ਼ੀਆਂ ਲਾ ਲੈਣੀਆਂ, ਚੰਗੀ ਤਰ੍ਹਾਂ ਸਟੱਫ ਆਪਣਾ ਜਿਹੜਾ ਆ ਲਾ ਲੈਣਾ ਆ। ਇੱਕ ਇੱਕ ਕਰਕੇ ਆਪਾਂ ਸਾਰੇ ਬ੍ਰੈਡ ਰੈਡੀ ਕਰ ਲਵਾਂਗੇ। ਸਬਜ਼ੀ ਆਪਾਂ ਬਿਲਕੁਲ ਬਰੀਕ ਬਰੀਕ ਕੱਟਣੀਆਂ ਆ ਤਾਂ ਜੋ ਬ੍ਰੈਡਾਂ ਦੇ ਵਿੱਚੋਂ ਬਾਹਰ ਨਾ ਨਿਕਲਣ। ਹੁਣ ਆਪਾਂ ਆਪਣਾ ਜਿਹੜਾ ਆ ਤਵਾ ਗਰਮ ਕਰ ਲਵਾਂਗੇ। ਆਪਣਾ ਐਨ ਤਵਾ ਦੇਖੋ ਹੁਣ ਗਰਮ ਹੋ ਚੁੱਕਾ। ਹੁਣ ਇਹਦੇ ਉੱਤੇ ਆਪਾਂ ਪਾਵਾਂਗੇ ਆਪਣਾ ਘੇ। ਕੋਈ ਵੀ ਤੁਸੀਂ ਲੈ ਸਕਦੇ ਆ, ਰਿਫਾਇੰਡ ਲੈ ਲਓ, ਘੇ ਲੈ ਲਓ, ਦੇਸੀ ਘੇ ਲੈ ਲਓ, ਸਭ ਤੋਂ ਵਧੀਆ ਜੇ ਤੁਸੀਂ ਦੇਸੀ ਘੇ ਲਓਗੇ, ਉਹਦੇ ਵਿੱਚ ਹੋਰ ਵੀ ਵਧੀਆ ਬਣੂਗੇ। ਆਪਾਂ ਹੁਣ ਘੇ ਲਾ ਲਿਆ ਆ, ਇਹ ਗਰਮ ਹੋ ਚੁੱਕਾ। ਹੁਣ ਆਪਾਂ ਇਹਦੇ ਉੱਪਰ ਬ੍ਰੈਡ ਰੱਖ ਦੇਵਾਂਗੇ। ਹਾਂ, ਇਸ ਤਰ੍ਹਾਂ ਕਿ ਦੂਜੀ ਵਾਰ ਫਿਰ ਉਸ ਵੇਲੇ ਪਲਟ ਦੇਣਾ, ਕਿਉਂਕਿ ਘੇ ਜਿਹੜਾ ਉਹ ਇੱਕ ਪਾਸੇ ਨਾ ਸਾਰਾ ਲੱਗ ਜਾਵੇ, ਦੋਨਾਂ ਪਾਸੇ ਹੀ ਲੱਗੇ। ਹੂੰ ਇਸ ਤਰ੍ਹਾਂ ਆਪਾਂ ਦੱਬਾਂਗੇ ਇਹਨਾਂ ਨੂੰ ਚੰਗੀ ਤਰ੍ਹਾਂ। ਆ ਦੇਖੋ, ਆਪਾਂ ਜਿਹੜੀ ਗੈਸ ਦੀ ਆਪਣੀ ਹੀਟ ਆ ਆਪਾਂ ਮੀਡੀਅਮ ਜਿਹੀ ਰੱਖਣੀ, ਨਾ ਤੇਜ਼ ਰੱਖਣਾ ਜ਼ਿਆਦਾ ਅਤੇ ਨਾ ਹੀ ਜ਼ਿਆਦਾ ਆਪਾਂ ਹੌਲੀ ਰੱਖਣਾ ਹੈ। ਇਹਨੂੰ ਆਪਾਂ ਚੰਗੀ ਤਰ੍ਹਾਂ ਪੱਕਣ ਦੇਵਾਂਗੇ ਥੋੜ੍ਹੀ ਥੋੜ੍ਹੀ ਸਟੀਮ 'ਤੇ, ਮੀਡੀਅਮ ਜਿਹੀ 'ਤੇ। ਆਪਾਂ ਹੁਣ ਇਹਨੂੰ ਬ੍ਰੈਡ ਨੂੰ ਪਲਟਾਂਗੇ, ਦੂਜੇ ਸਾਈਡ ਨੂੰ ਪਕਾ ਲਵਾਂਗੇ। ਹੁਣ ਆਪਾਂ ਆ ਦੇਖੋ, ਆਪਣੀ ਇੱਕ ਸਾਈਡ ਕਿੰਨੀ ਵਧੀਆ ਪੱਕੀ ਹੈ, ਐਨ ਪ੍ਰੋਪਰ ਤਰੀਕੇ ਨਾਲ ਪੱਕ ਚੁੱਕਾ। ਦੇਖੋ, ਵਧੀਆ ਬਣਿਆ ਹੋਇਆ ਆ। ਇਸ ਤਰ੍ਹਾਂ ਆਪਾਂ ਦੂਜਾ ਪਾਸਾ ਇਹਦਾ, ਦੂਜੀ ਸਾਈਡ ਵੀ ਬ੍ਰੈਡ ਦੀ ਪਕਾ ਲਵਾਂਗੇ। ਇਸੇ ਤਰ੍ਹਾਂ ਆਪਾਂ ਹੁਣ ਬ੍ਰੈਡ ਦੀ ਦੂਜੀ ਸਾਈਡ ਪਕਾ ਲੈਣੀ ਚੰਗੀ ਤਰ੍ਹਾਂ। ਅਤੇ ਆਪਣਾ ਦੂਜੀ ਸਾਈਡ ਵੀ ਪੱਕ ਚੁੱਕੀ ਹੈ ਬ੍ਰੈਡ ਦੀ, ਆਪਾਂ ਦੇਖ ਲੈਂਦੇ ਹਾਂ ਪਲਟਾ ਕੇ। ਆ ਦੇਖੋ, ਕਿੰਨੇ ਵਧੀਆ ਤਰੀਕੇ ਨਾਲ ਪੱਕਿਆ ਆ। ਦੇਖੋ, ਚੰਗੀ ਤਰ੍ਹਾਂ ਆਪਾਂ ਇਹਨੂੰ ਰਾੜ ਲੈਣਾ ਆ, ਇਹਨੂੰ ਵਧੀਆ ਬਣ ਚੁੱਕਾ ਹੈ ਦੇਖੋ। ਹੁਣ ਆਪਾਂ ਇਹਨੂੰ ਚੱਕ ਲਵਾਂਗੇ, ਆਪਣੀ ਦੂਜੀ ਪਲੇਟ 'ਚ ਰੱਖਾਂਗੇ। ਓਹੋ, ਥੱਲੇ ਡਿੱਗ ਪਿਆ ਚੱਕਦੇ ਦੇਖਦੇ, ਗਰਮ ਜ਼ਿਆਦਾ ਸੀਗਾ। ਹੁਣ ਆਪਾਂ ਅਗਲਾ ਬ੍ਰੈਡ ਇਸੇ ਤਰ੍ਹਾਂ ਤਿਆਰ ਕਰਾਂਗੇ।
ਇਸੇ ਤਰ੍ਹਾਂ ਹਰੇਕ ਬ੍ਰੈਡ, ਜਦੋਂ ਆਪਾਂ ਹਰੇਕ ਬ੍ਰੈਡ ਤਵੇ 'ਤੇ ਰੱਖਣਾ, ਆਪਾਂ ਥੋੜ੍ਹਾ ਜਿਹਾ ਕਿ ਹਰੇਕ ਬ੍ਰੈਡ ਨੂੰ ਲਾਉਣਾ ਹੀ ਲਾਉਣਾ ਆ। ਅਤੇ ਤੁਸੀਂ ਪਲੀਜ਼ ਬ੍ਰੈਡ ਚੰਗੀ ਤਰ੍ਹਾਂ ਚੱਕਿਓ, ਮੇਰੇ ਕੋਲ ਡਿੱਗ ਗਿਆ ਥੱਲੇ। ਥੱਲੇ ਨਹੀਂ ਡਿੱਗਿਆ ਬਟ ਗੈਸ 'ਤੇ ਡਿੱਗਿਆ, ਕੋਈ ਗੱਲ ਨਹੀਂ, ਕਦੇ ਕਦੇ ਹੋ ਜਾਂਦਾ ਇੱਦਾਂ। ਹੁਣ ਆਪਾਂ ਦੂਜੀ ਸਾਈਡ ਵੀ ਪਕਾ ਲਵਾਂਗੇ। ਇਸੇ ਤਰ੍ਹਾਂ ਕਰਕੇ ਆਪਾਂ ਇੱਕ ਇੱਕ ਕਰਕੇ ਸਾਰੇ ਬ੍ਰੈਡ ਆਪਾਂ ਆਪਣੇ ਦਾ ਤਿਆਰ ਕਰ ਲੈਣੇ ਆ ਐ ਪ੍ਰੋਪਰ ਤਰੀਕੇ ਨਾਲ। ਦੇਖੋ ਕਿੰਨੇ ਵਧੀਆ ਬਣ ਗਏ ਆ। ਆ ਦੇਖੋ, ਆਪਾਂ ਦੂਜੀ ਸਾਈਡ ਵੀ ਦਿਖਾਵਾਂਗੇ, ਦੇਖੋ ਕਿੰਨੀ ਵਧੀਆ ਹੋ ਗਈ ਆ। ਆ ਦੇਖੋ ਕਿੰਨਾ ਵਧੀਆ ਬਣਿਆ। ਹੁਣ ਆਪਾਂ ਇਹਨੂੰ ਵੀ ਚੱਕ ਲਵਾਂਗੇ। ਹੁਣ ਆਪਾਂ ਧਿਆਨ ਨਾਲ ਚੱਕਾਂਗੇ ਤਾਂ ਜੋ ਥੱਲੇ ਨਾ ਡਿੱਗੇ, ਠੀਕ ਹੈ। ਹੁਣ ਆਪਾਂ ਇਸੇ ਤਰ੍ਹਾਂ ਇੱਕ ਇੱਕ ਕਰਕੇ ਸਾਰੇ ਬ੍ਰੈਡ ਤਿਆਰ ਕਰ ਲੈਣੇ ਆ। ਹੁਣ ਆਪਾਂ ਬ੍ਰੈਡ ਨੂੰ ਕੱਟਾਂਗੇ ਤੇ ਦੇਖਾਂਗੇ ਕਿਸ ਤਰ੍ਹਾਂ ਦਾ ਬਣਿਆ ਆ। ਦੇਖੋ, ਆਪਾਂ ਕੱਟ ਲਵਾਂਗੇ ਹੁਣ ਇਹਨੂੰ। ਕੱਟ ਕੇ ਦੇਖੋ ਕਿੰਨੇ ਵਧੀਆ ਬਣੇ ਆ। ਦੇਖੋ, ਆਪਣੀ ਜਿਹੜੀ ਕਰੀਮ ਪਾਈ ਸੀ ਉਹ ਚੀਜ਼ ਦੀ ਤਰ੍ਹਾਂ ਦੀ ਆ, ਪਰ ਆਪਾਂ ਵਧੀਆ ਤਰੀਕੇ ਨਾਲ ਘਰ ਦੀਆਂ ਹੀ ਚੀਜ਼ਾਂ ਪਾਉਣੀਆਂ ਆ ਜੋ ਆਪਣੇ ਲਈ ਬ੍ਰੈਡ ਹੈਲਥੀ ਹੋਵੇ। ਦੇਖੋ ਕਿੰਨੇ ਵਧੀਆ ਬਣੇ ਆ। ਤੁਸੀਂ ਵੀ ਜ਼ਰੂਰ ਘਰ ਆਪਣੇ ਬਣਾ ਕੇ ਇੱਕ ਵਾਰ ਟਰਾਈ ਕਰਕੇ ਦੇਖੋ ਕਿੰਨੇ ਵਧੀਆ ਬਣਦੇ, ਅਸੀਂ ਬਾਰ-ਬਾਰ ਬਣਾਉਂਗੇ ਖਾਣ ਲਈ। ਦੇਖ ਸਕਦੇ ਕਿੰਨਾ ਵਧੀਆ ਆ। ਪ੍ਰੋਪਰ ਤਰੀਕੇ ਨਾਲ ਕੱਟਣਾ ਆਪਾਂ ਇਹਨਾਂ ਨੂੰ। ਅੱਜ ਪਤਾ ਨਹੀਂ ਮੇਰੇ ਨਾਲ ਕੀ ਕੀ ਹੋ ਰਿਹਾ। ਅਤੇ ਆਪਾਂ ਹੁਣ ਸੌਸ ਨਾਲ ਖਾਵਾਂਗੇ ਇਹਨਾਂ ਨੂੰ ਜਮੀ ਜਮੀ।